ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ Heera 855 ਦੇ। ਬਾਕੀ ਬਾਈ ਅੱਜ ਕਾਲੇ ਚਾਚੇ ਦੇ ਲੱਗਿਆ ਹੋਇਆ ਲੇਜ਼ਰ ਕਰਨ, ਕੱਲ੍ਹ ਵੀ ਦਿਹਾੜੀ ਇਹਨੇ ਉਰੀ ਲਾਈ ਆ। ਤੇ ਅੱਜ ਬਾਈ ਬਿੰਦਰ ਡਰਾਈਵਰ ਬਣਾਇਆ ਪਿਆ, ਬਿੰਦਰ ਬਾਈ ਲੱਗਿਆ ਪਿਆ ਅੱਜ, ਕੰਮ ਖਿੱਚਿਆ ਪਿਆ ਉਹਨੇ ਪੂਰਾ। ਬਾਕੀ ਇੱਕ ਦੋ ਗੱਲਾਂ ਬਾਈ ਨੂੰ ਦੱਸਣੀਆਂ, ਬਾਈ ਐਂ ਸਿੱਖ ਗਿਆ ਬਿੰਦਰ। ਕਿਵੇਂ ਆ ਜੀ? ਚੱਲ ਜੀ। ਹੋਰ ਠੀਕ ਆ? ਕਿਵੇਂ ਚੱਲਦਾ ਕੰਮ ਕਾਰ? ਬਾਈ ਸੂਈ ਵੀ ਗਿਰੀ ਵੀ ਆ, ਤੇਲ ਵਾਲੀ ਸੂਈ ਗਿਰੀ ਵੀ, ਉਹਨੂੰ ਕਹ ਲੈ ਆ ਚੱਕ ਕੇ। ਪਾ ਲਾ ਤੇਲ ਫੇਰ, ਰਿਸਕ ਨਾ ਲਈ। ਹੁਣ ਜਿਹੜਾ ਉਹ ਉੱਥੇ ਤੇਰਾ ਕਰਾਹ ਭਰ ਕੇ ਉੱਕਣਾ ਹੀ ਚਲੇ ਜਾਂਦਾ ਬਾਈ। ਇੱਧਰਲੀ ਸਾਈਡ ਲਾ ਇਹਨੂੰ, ਐ ਮੋੜ ਲਾ, ਇੱਧਰ ਖਾਲੀ ਕਰ ਦੇ ਬਾਈ। ਬ੍ਰੇਕ ਦੱਬ, ਬ੍ਰੇਕ ਦੱਬ ਲਾ, ਬ੍ਰੇਕ ਨਾ ਦੇ ਦੇ ਕਰ ਮਾੜਾ ਜਿਹਾ ਇਸ਼ਾਰਾ। ਹੈਂ? ਜ਼ਿਆਦਾ ਗੱਡਿਆ ਪਿਆ, ਥੋੜਾ ਉੱਚਾ ਕਰ। ਕਰਾਹ ਤਾਂ ਖਾਲੀ ਨਹੀਂ ਹੋ ਰਿਹਾ ਕਿਤੇ, ਉਹ ਕਹਿੰਦਾ ਖਾਲੀ ਹੁੰਦਾ ਇੱਧਰ। ਬਾਕੀ ਰੌਣਕਾਂ ਲੱਗੀਆਂ ਹੋਈਆਂ ਮੋਟਰ ਪਰ। ਕਾਲੇ ਚਾਚੇ ਹੋਣੀ ਆਪ ਸ਼ਿਮਲੇ ਘੁੰਮਦੇ ਆ, ਇੱਧਰ ਮੋਟਰ ਪਰ ਰੌਣਕਾਂ। ਰੋਕ ਲਾ ਮਾੜਾ ਜਿਹਾ, ਰੋਕ ਕੇ ਇਹਨੂੰ ਚੱਕ। ਰੋਕ ਕੇ ਮਾੜਾ ਜਿਹਾ ਇਹਨੂੰ ਉੱਪਰ ਚੱਕ ਕਰਾਹ ਨੂੰ। ਰੋਕੀਂ ਮਾੜਾ ਜਿਹਾ। ਚੱਲ। ਹੈਂ? ਨਹੀਂ, ਨਹੀਂ, ਤੂੰ ਚੱਲ। ਇੱਕ ਚੂੜੀ ਥੱਲੇ ਕਰਕੇ ਨਾ ਗੇੜਾ ਦੇ ਕੇ ਦੇਖ ਲਈਦਾ, ਫੇਰ ਸਾਲਾ ਦੁਬਾਰੇ ਕਰ ਲਓ, ਉਹ ਚ ਕਿਹੜੇ ਉਹ ਆ। ਆ ਕੱਲ੍ਹ ਕਰਤੇ ਤੇ ਬਾਕੀ ਤਾਂ ਹੋਏ ਵੇ ਸਾਰੇ ਕਿ ਰਹਿੰਦੇ ਆ ਜੇ। ਕੱਲ੍ਹ ਕਿਹੜਾ ਕਰੇ ਫਿਰ? ਆਹੀ ਬਸ। ਹੋਰ ਕਿਹਦਾ ਨੇ ਆਪਣਾ ਕਰਿਆ? ਮੈਂ ਕਹਿੰਦਾ ਕੱਲ੍ਹ ਖੜਾਏ ਲਿਆ ਤੁਸੀਂ, ਹੈਂ? ਠੀਕ ਹੈ, ਠੀਕ ਹੈ। ਐਂ ਧਰ ਲਾ ਫਾਂਟਾ, ਉਹ ਅਗਲੀ ਉੱਧਰ ਨੂੰ ਜਾਈ। ਉਰੇ ਪਤਾ ਕਿਆ ਖਾਲ ਤੀ, ਖਾਲ ਕਰਕੇ ਉੱਚਾ। ਹੁਣ ਤਾਂ ਸੌਖਾ ਲੱਗਦਾ ਚਲਾਉਣ ਨੂੰ। ਇੱਥੇ ਚਾਹੀਦਾ ਕਰਾਹ, ਹੁਣ ਸੈੱਟ ਆ। ਇੱਥੇ ਹੀ ਮੋੜ ਦੇ ਦੇ।
ਇਹ ਜਿਕਣਾ ਹੁਣ ਤੈਨੂੰ ਲੱਗਦਾ ਵੀ ਉਹ ਥੱਲੇ ਛੱਡ ਕੇ ਜਾਂਦਾ ਨਾ, ਤਾਂ ਥੋੜਾ ਆਪੇ ਆਪਣੇ ਹਿਸਾਬ ਨਾਲ ਸੈਟਿੰਗ ਕਰ ਲੇਗਾ। ਉਹਨੂੰ ਕਿਹੜਾ ਪਤਾ, ਉਹ ਕਿਹੜਾ ਚਲਾ ਰਿਹਾ ਹੁਣ। ਆਪਾਂ ਜਿੱਥੇ ਤੈਨੂੰ ਸਹੀ ਲੱਗਦਾ ਉੱਥੇ ਕਰ ਲੇਗਾ ਤੂੰ।
ਭਰੀ ਜਾਵੇ ਬਹੁਤ ਹੈ, ਇੰਨੀ ਕੁ ਭਰੀ ਜਾਵੇ।
ਹੈਂ? ਇੰਨੀ ਕੁ ਬਸ। ਉਹ ਤਾਂ ਪਹਿਲੀ ਫਾਂਟੇ ਦੱਸ ਦਿੰਦੀ ਆ ਵੀ ਕਿੱਥੇ ਜਾਣੀ ਗੱਲ ਹੁਣ, ਕਿਉਂਕਿ ਨਹੀਂ ਫਿਰ ਆਹ ਫਾਂਟਾਂ ਨੀਵੀਆਂ ਹੋ ਜਾਂਦੀਆਂ। ਪਹਿਲਾਂ ਇੱਕ ਗੇੜਾ ਦੇ ਕੇ ਹੀ ਸੈਟਿੰਗ ਬਣਾ ਲਿਆ ਕਰ, ਫਿਰ ਨਹੀਂ ਬਾਅਦ ਚੋਂ ਔਖੀ ਹੁੰਦੀ ਆ ਆਪਾਂ ਨੂੰ। ਬਾਕੀ ਬਾਈ ਸਾਰੇ ਬੰਦੇ ਹਨ ਹੋ ਗਏ ਓਕੇ, ਤੇ ਵਧੀਆ ਕਰਨ ਲੱਗ ਗਏ ਹੁਣ ਲੇਜ਼ਰ। ਬਾਕੀ ਪਾਣੀ ਪੂਣੀ ਛੱਡ ਕੇ ਵੀ ਦੇਖ ਲਿਆ, ਤਸੱਲੀ ਹੋਈ ਵੀ ਆਪਣੀ ਪੂਰੀ ਹੁਣ। ਕਿਉਂਕਿ ਆਪਣੇ ਬਾਹੀ ਵਾਲੇ ਖੇਤ ਤਾਂ ਬਹੁਤੇ ਹਿੱਲਦੇ ਨਹੀਂ ਹੈਗੇ, ਮਾੜੀ ਮੋਟੀਆਂ ਸਾਈਡਾਂ ਹੁੰਦੀਆਂ ਯਾਰ। ਹੁਣ ਉਰੇ ਕਰਾਹ ਨਹੀਂ ਭਰ ਕੇ ਬਹੁਤਾ ਚੱਲਣਾ। ਤੇ ਮਤਲਬ 2 ਸਾਲ ਹੋ ਗਏ ਜਾਂ ਮੈਂ ਕਰੇ ਤੇ, ਉਹਦੇ ਬਾਅਦ ਤਾਂ ਕਰਾਈ ਨਹੀਂ ਹੈ ਨਾ ਚਾਚੇ ਨੇ, ਜਦ ਆਪਾਂ ਬਰਾਬਰ ਕਰਿਆ ਤਾਂ ਇਹ। ਬਾਕੀ ਇੱਧਰ ਆਪਣੇ ਖੇਤ ਆ ਗਏ, ਬੂਟੇ ਬਾਟੇ। ਬਾਕੀ ਹੁਣ ਤੂੰ ਆਪਣੇ ਤਜਰਬੇ ਆਪ ਕਰੀ ਜਾਇਆ ਕਰ, ਫਿਰ ਬੰਦੇ ਦਾ ਹੋਰ ਸੈੱਟ ਹੋ ਜਾਂਦਾ ਦਿਮਾਗ। ਨਵੀਂ ਤਕਨੀਕ ਕਰਕੇ ਦੇਖ ਲੈ, ਐ ਨਹੀਂ ਆਹ ਕਰਕੇ ਦੇਖ ਲਵਾਂ, ਇਹ ਚ ਕਿਆ ਏ ਆਪਣੇ ਖੇਤ 'ਚ ਜਾ ਕੇ। ਚੱਲ ਉਰੇ ਤਾਂ ਹੁਣ ਆਪਾਂ ਹੋਰ ਦੇ ਮਾਰੇ ਜਿਕਣਾ ਸੱਚ ਵੀ ਤੇ ਆਪਣਾ ਹੀ ਖੇਤ ਹੋਵੇ, ਹੱਥ ਖੋਲੀ ਜਾਇਆ ਕਰ, ਕਿਉਂਕਿ ਤੇਰਾ ਦਿਮਾਗ ਅਲੱਗ ਚੱਲਣਾ, ਮੇਰਾ ਅਲੱਗ। ਕੋਈ ਨਵੀਂ ਤਕਨੀਕ ਕੱਢ ਲਈਦੀ ਆ। ਆ ਵੀ ਬਾਈ, ਬਾਕੀ ਇਹ ਜ਼ਰੂਰੀ ਆ, ਲਾਗ ਵਾਲੇ ਖੇਤ ਚ ਲਾਵੇ ਤਾਂ ਸਭ ਤੋਂ ਵਧੀਆ ਰਹਿੰਦਾ ਬੰਦਾ। ਕਈ ਵਾਰ ਬੇਝਿਜਕ ਜਿਹਾ ਹੋ ਗਿਆ ਨਾ ਟਰੈਕਟਰ, ਕਈ ਵਾਰ ਲੱਗ ਜਾਂਦਾ ਹੁੰਦਾ। ਮੈਂ ਬਹੁਤ ਦੇਖੇ ਆ ਸਿਸਟਮ ਟੁੱਟਦੇ ਇੱਕਣ, ਤੇ ਇਹ ਜ਼ਰੂਰੀ ਆ। ਬਾਕੀ ਇੱਕ ਵੀਰ ਦਾ ਫੋਨ ਆਇਆ ਤਾਂ ਵੀ ਬਾਈ ਵਿਸਤਾਰ ਚ ਸਮਝਾਈ ਕਿਵੇਂ ਤੇ ਕਿਵੇਂ ਆ। ਕੋਈ ਨਹੀਂ ਬਾਈ, ਇੱਕ ਅੱਧੇ ਦਿਨ ਚ ਮੈਂ ਵੀਡੀਓ ਪਾਉਂਗਾ ਫੁੱਲ ਵੀ ਕਿਵੇਂ ਸੈਟਿੰਗ ਹੋਣੀ ਆ ਪੂਰੀ ਥੱਲੇ ਤੇ ਲੈ ਕੇ ਉੱਪਰ ਤੱਕ, ਹਨਾ। ਉਹ ਕੱਲ੍ਹ ਨੂੰ ਜਾਂ ਪਰਸੋਂ ਨੂੰ ਬਲੌਗ 'ਚ ਪਾਵਾਂਗੇ, ਕਿਉਂਕਿ ਹੁਣ ਕਿਸੇ ਦੇ ਲੱਗੇ ਹੋਏ ਚਾਚੇ ਨਾਲ ਦੇ, ਫਿਰ ਆਪਾਂ ਉਹਦੇ ਟਾਈਮ ਨਹੀਂ ਅਗਲੇ ਬਰਬਾਦ ਕਰਨਾ। ਅੱਜ ਵੀ ਤੇ ਆਪਣੇ ਖੇਤ 'ਚ ਸਮਝਾਵਾਂਗੇ ਆਪਾਂ। ਤੇਲ ਪਾ ਲਾ ਹੁਣੀ, ਮੈਂ ਤਾਂ ਕਹਿੰਦਾ ਆਇਓ ਘੁਮਾ ਲਈ ਹੁਣ ਫਾਂਟ। ਹਾਂ। ਬਾਕੀ ਆਹ ਨਜ਼ਾਰਾ ਨਹੀਂ ਕਿਤੇ ਵੀ ਮਿਲਣਾ। ਮੈਂ ਤਾਂ ਆਪ ਬਾਈ ਸੈਲਰ 'ਚ ਹੁਣ ਉੱਠ ਕੇ ਆਇਆ ਉਰੇ ਨੂੰ, ਵੀ ਉਰੇ ਹੀ ਬਹਿਣਾ ਆ ਕੇ, ਨਜ਼ਾਰਾ ਗੱਲਾਂ ਬਾਤਾਂ ਚੱਲ ਆਉਂਦਾ। ਐਨ ਕਿਨਾਰੇ ਪਰ ਰੱਖ, ਕਿਨਾਰੇ ਪਰ। ਪਹਿਲੀ ਫਾਂਟ ਤੇ ਲੈ ਕੇ ਲਾਸਟ ਤੱਕ ਕਿਨਾਰੇ ਪਰ ਹੀ ਰੱਖਣਾ ਆਪਾਂ। ਇਹ ਆਟਾ ਪੁੱਟਾ ਹੈ ਨਾ, ਉਹਦੇ ਕਰਕੇ ਹੈ ਨਾ। ਆਦੇ ਉਰੇ ਪੈਣੀ ਮਿੱਟੀ, ਪਿੱਛੇ ਧਿਆਨ ਮਾਰਦਾ ਹੈ ਬਾਈ, ਮਿੱਟੀ ਪੈਣੀ ਤੇਰੀ ਥੋੜੀ ਥੋੜੀ ਉਰੇ।
ਲੋ ਬਈ, ਆਹ ਖੇਤ 'ਚ ਸ਼ੁਰੂ ਕਰਨ ਲੱਗੇ ਆ। ਇੱਧਰ ਹੋ ਗਿਆ ਤਾਂ ਖੇਤ। ਹਾਂ, ਕਿਆ ਹਾਲ ਆ?
ਠੀਕ ਆ ਜੀ, ਸਤਿ ਸ੍ਰੀ ਅਕਾਲ ਜੀ ਬਾਈ।
ਕਿਵੇਂ ਆ? ਦੁਪਹਿਰਾ ਬੋਲਦਾ, ਦੁਪਹਿਰਾ 'ਚ ਹਵਾ ਚੱਲਦੀ ਆ, ਫਰਕ ਆ ਜੀ।
ਦੇਖਦਾ ਇੱਧਰ ਮਾਰ ਕੈਮਰਾ ਬਾਈਆਂ ਦਾ ਕਰਾ ਮਾੜਾ ਜਿਹਾ।
ਓਕੇ ਆ ਬਾਈ, ਆ ਦੇਖੋ ਕੰਮ ਮੁੰਡੇ ਦਾ ਐਨ ਸਿਰਾ ਕਰਿਆ ਪਿਆ।
ਓਕੇ ਆ,
ਪਾਣੀ ਵੀ ਉਹ ਉਹਨਾਂ ਨੇ ਵੀ ਨੇਤਰ ਬਾਈ ਇਹਨਾਂ ਨੇ ਸਾਰੇ ਛੱਡ ਕੇ ਦੇਖ ਲਿਆ, ਓਕੇ ਐਨ ਓਕੇ, ਹੋ ਹੀ ਨਹੀਂ ਸਕਦੀ ਗੜਬੜ।
ਠੀਕ ਆ
ਬਾਪੂ ਪਾਸ ਕਰਿਆ ਤਾਂ ਹੈਗਾ,
ਹਾਂਜੀ, ਗੁਸਤਾਖੀ ਮਾਫ।
ਉਸਤਾਦ ਨਹੀਂ ਹੈਗਾ ਭਾਈਆਂ ਤੋਂ ਆਪਣਾ। ਸਾਰੇ ਤੈਨੂੰ ਵੀ, ਤੈਨੂੰ ਗੁਰੂ ਧਾਰਿਆ ਤਾਂ ਮੈਂ ਗੰਨੇ ਵਾਲਾ, ਹੁਣ ਤੂੰ ਮੈਨੂੰ ਧਾਰ ਲਿਆ, ਚੜਾਏ ਰਾਜਰ ਬਰਾਬਰ ਹੋ ਗਿਆ ਕੰਮ।
ਮਾੜੇ ਜਿਹਾ ਕਰ ਫਿਰ ਅਮਨ ਦਮ ਜਿਹਾ ਦਵਾ, ਦਮ ਜਿਹਾ ਦਵਾ ਦੇ। ਆ ਖੇਤ ਕਰ
ਦਾਮ ਨਹੀਂ ਨਾਲੇ ਹਾਂ ਮਾਰਦਾ ਜੇ ਹਿੰਮਤ ਮੈਂ
ਦੇ, ਆਹ ਖੇਤ ਮਾਰ ਦੂ, ਮੈਂ ਫਿਰ ਉੱਧਰ ਲੈ ਜਾਊਂਗਾ।
ਕਦੇ ਉਸਤਾਦ ਦਾ ਕੰਮ ਦੇਖੀ ਹੁਣ। ਤੇ ਬਾਕੀ ਬਾਈ ਚੱਲਦੇ ਹੁਣ, ਮਾੜਾ ਜਿਹਾ ਮਾਰਦੇ ਆ, ਕਹਾਂ ਰੋਟੀ ਖਾਣੀ ਮੈਂ, ਜਾਨੂੰ ਚਲਾ ਦਿੰਦੇ। ਤੇ ਇੱਕ ਥੋੜੀ ਜਿਹੀ ਇਹ 'ਚ ਹੋ ਗਿਆ ਸਾਰਾ, ਮੈਂ ਉਦਣ ਵੀ ਕਿਹਾ ਉਹ ਮਿਣ ਕੇ ਹੁੱਕ ਨਹੀਂ ਕਰੀ, 40 ਪਰ ਹੁੱਕ ਚਾਹੀਦੀ ਇਹਦੀ, 40 ਇੰਚ ਪਰ। ਤੇ ਉਹ ਹੁਣ ਇਹਦੀ ਕੱਲ੍ਹ ਨੂੰ ਨੀਵੀਂ ਕਰਾਉਂਗਾ। ਦੇਖੋ ਪਿੱਛੇ ਨੂੰ ਟੇਢਾ ਥੋੜਾ ਜਿਹਾ ਕਰਾਂ, ਫਿਰ ਡੰਡੇ ਦੀ ਵੀ ਸੈਟਿੰਗ ਕਰਨੀ ਆ। ਬਾਕੀ ਬਾਈ ਜਿਹੜਾ ਪ੍ਰੋਪਰ ਬਲੌਗ ਆ ਨਾ, ਇੱਕ ਦਿਨ ਬਣਾਵਾਂਗੇ ਹੁਣ ਹੱਛ ਵੀ ਨਾਲ। ਹੁਣ ਤਾਂ ਦੋ ਜਣੇ ਹੈਗੇ ਆ ਅਸੀਂ, ਐਨ ਦੱਸ ਕੇ ਪੂਰਾ ਵਿਸਤਾਰ ਚ ਫਿਰ ਸਿਖਾਵਾਂਗੇ ਵੀ ਇੰਨਾ ਕਰ ਦਾਂਗੇ ਵੀ ਵੀਡੀਓ ਦੇਖ ਕੇ ਬੰਦਾ ਆਪਣਾ ਨਵਾਂ ਲੇਜ਼ਰ ਲਿਆ ਕੇ ਚਲਾ ਸਕਦਾ। ਇਹੋ ਜਿਹੀ ਵੀਡੀਓ ਪਾਵਾਂਗੇ ਹੁਣ। ਕਰਦੇ ਆਂ ਬਾਕੀ ਆਪਣਾ ਕੰਮ ਸ਼ੁਰੂ ਹੁਣ।
ਚੱਕ ਲੈ ਫਿਰ। ਉਹ ਇਹਦਾ ਡੰਡਾ ਵੀ ਸੈੱਟ ਕਰ ਫਿਰ।
ਅਜੇ ਵੀ ਥੱਲੇ ਆਉਣੀ ਬਾਈ।
ਉਹ ਯਾ ਫਾਜੇ ਕਰਨ ਸੜਕ ਪਰ ਜਾਂਦੇ ਮੂਹਰੇ ਵਾਲੇ ਬੰਦੇ ਜੇ।
ਉਹ ਖੋਲਣਾ ਨਹੀਂ ਹੈਗਾ, ਉਹ ਬਦਲ ਦੂੰਗਾ ਹੁੱਕ ਕਿਤੇ ਇਹ।
ਓਏ 40 ਇੰਚ ਪਰ ਪੈਂਦੀ ਹੁੰਦੀ ਉੱਪਰ।
ਆਇਓ ਬਦਲ ਦੂੰਗਾ ਹੁੱਕ।
ਆਇਓ ਬਦਲ ਦੇਣੀ। ਤੂੰ ਆ ਫੇਰ ਦੇ ਫਾਲੇ ਆ ਲੇਜ਼ਰ ਕਰਿਆ ਜਿਹੜੇ, ਪਰ ਇਹਨਾਂ ਨੂੰ ਵੀ ਫੇਰ ਦੇ ਹੁਣ ਬਾਅਦ ਇਹਨਾਂ ਨੂੰ।
ਰਹਿਣ ਦੇ, 4 ਦਿਨ ਸੋਹਣੇ ਲੱਗ ਲੈਣ ਦੇ ਖੇਤ।
ਰੇਹ ਪਾਉਣਾ ਆਉਣਾ ਫਿਰ,
ਹਾਂ ਹਾਂ, ਰੇ ਪਾਉਣਾ।
ਰੇਹ ਪਾਉਣਾ ਫਿਰ ਤਾਂ ਪਾ ਕੇ ਫੇਰ ਵਾਇਓ।
ਓਏ ਉਹ ਘੰਟਾ ਲੱਗਣਾ ਇਹਦੇ 'ਚ ਵੀ ਮਰਾ ਲਿਓ। ਦੁਨੀਆ ਦਾ ਹੋ ਜੂਗਾ ਖੇਤ ਸਦਾਈ ਆ ਸਾਲੇ।
ਮੈਂ ਇਹਨੂੰ ਕਹਿਣਾ
ਅਗਲੇ ਨੂੰ ਕਹਿ ਦਿਓ ਕਿ ਲੇਜ਼ਰ ਮਰਾਇਆ ਬਾਈ ਤੇਰੇ ਖੇਤ ਮੈਂ।
ਦੇਖ ਰੀਲ
ਆਹੋ ਦੇਖੀ। ਆਹ
ਆ ਦੇਖ, ਕਿਆ ਦਿਖਾਉਣਾ। ਇਹਦਾ ਪਾਪਾ ਗਿਆ ਹੈ ਬਾਈ ਪਹਾੜਾਂ ਵਿੱਚ,
ਇਹ
ਮਨਾਲੀ ਨੂੰ ਗਏ ਹੋਏ ਆ।
ਮਨਾਲੀ ਗਏ ਹੋਏ ਆ। ਦੇਖ ਰੀਲਾਂ ਦੇਖਦਾ ਜਸ਼ਨ, ਕਹਿੰਦਾ ਆਪਾਂ ਵੀ ਚੱਲੀਏ ਯਾਰ।
ਉਹ ਗੰਨੇ ਦਾ ਵੀ ਹਾਲ ਦਿਖਾ ਦੇ, ਬੱਤੀਆਂ ਬੱਟੀਆਂ ਮੈਂ ਮੋਟਰ ਨਹੀਂ ਚਲਾਉਂਦੇ ਗੰਨੇ ਨੂੰ।
ਜਸ਼ਨ ਚੱਲੀਏ ਹੈਂ?
ਗੰਨੇ ਦਾ ਹਾਲ ਦੇਖ, ਬੱਤੀਆਂ ਬੱਟੀਆਂ ਵੀ ਉਹਨੂੰ ਮੋਟਰ ਚਲਾ ਦੇ,
ਆਹੋ ਮੋਟਰਸਾਈਕਲ ਵਾ
ਮੋਟਰ ਚਲਾ ਦੇ, ਮੰਨਦਾ ਹੀ ਨਹੀਂ।
ਗੰਨੇ ਨੂੰ ਮੋਟਰ ਚਲਾ ਦੇ।
ਉਹ ਦੇਖ ਮੋਟਰਸਾਈਕਲ।
ਮੈਂ ਭਰ ਦਿੰਦਾ, ਨਹੀਂ ਮੇਰੀ ਮੋਟਰ ਚੱਲਦੀ, ਉੱਪਰ ਤੇ ਨੱਕਾ ਵੜ ਦਿੰਦਾ ਮੈਂ।
ਆਦੇ ਨਜ਼ਾਰੇ ਲੈਂਦੇ ਫਿਰਦੇ ਆ।
ਹਾਂ ਇੱਥੇ ਫਿਰੀ ਜਾਓ ਮਿੱਟੀ 'ਚ ਤੁਸੀਂ, ਪਹਾੜਾਂ 'ਚ ਫਿਰਦੇ ਆ ਅਗਲੇ।
ਆਹ ਤਾਂ ਨਾਲ ਫਿਰਦੇ।
ਵਧੀਆ, ਘੁੰਮਣਾ ਵੀ ਚਾਹੀਦਾ।
ਹਾਂ
ਮੈਨੂੰ ਬਹੁਤ ਜ਼ੋਰ ਲਾਇਆ ਇਹਨਾਂ ਨੇ, ਮੈਂ ਨਹੀਂ ਬਹਿਣਾ।
ਉਹਦਾ ਲੋਟੇ ਨਹੀਂ ਆਉਂਦਾ। ਹੋਰ ਏੜਾ ਕਰਤੀ
ਹਾਂ, ਕਰੀ ਜਾਣ ਦੇ ਜਿਹੜਾ ਕਰਦੇ ਮੈਨੂੰ
ਇਹਨਾਂ ਨੇ, ਫੁੱਟ ਏੜਾ ਕਰਤੀ ਮੈਨੂੰ ਲੱਗਦਾ ਇਹਨਾਂ ਨੇ।
ਦੋ ਕਰਤੀਆਂ ਕਹਿੰਦੇ, ਦੋ
ਹੈਂ,
ਪਤਾ ਨਹੀਂ।
ਦੋ ਦੋ ਕਿੱਲੀਆਂ
ਤਿੰਨ ਤਿੰਨ ਕਰਤੀਆਂ।
ਪੀ ਵਿੱਚ ਪਾਤੀ, ਦੋ ਛੱਡ ਕੇ।
ਹਾਂ, ਉਹ ਉੱਪਰ ਬਾਈ, ਉਹ ਤੁਹਾਨੂੰ ਸਰਾਗ ਦਿਖਾਉਂਦਾ।
ਉਹ ਆਹ ਸੈੱਟ ਕਰ ਲੈ ਹੁਣ।
ਉਹਦੇ ਉੱਪਰ ਤੇ ਦੂਏ ਨੰਬਰ 'ਤੇ ਪਾਈ ਹੋਈ ਸੀ ਉੱਪਰ ਤੇ, ਹੁਣ ਛੱਡਤੇ ਇਹਨਾਂ ਨੇ। 1, 2, 3, 4, ਪੰਜਵੇਂ ਵਾਰ ਪਾਤੀ ਉੱਪਰ।
ਉਹ ਉਸਤਾਦ ਆਇਆ ਹੋਇਆ, ਕਰੀ ਜਾਣ ਦੇ ਜਿਹੜਾ
ਉਹ ਉਸਤਾਦ ਆਇਆ ਹੋਇਆ। ਹਾਂ, ਉਹ ਵਧੀਆ ਚੱਲਦਾ ਤਾ ਯਾਰ।
ਬਹੁਤ ਟੌਪ ਦਾ।
ਹਾਂ,
ਉਸਤਾਦ ਜੀ ਆਏ ਹੋਏ ਆ।
ਕਰ ਲੈਣ ਦੇ ਐ ਵੀ ਗਿੱਲਾ ਕਰਕੇ ਦੇਖ ਲੈਣਾ।
ਇਹ ਮੈਨੂੰ ਲੱਗਦਾ ਹੋਰ ਕਰਨ ਲੱਗੇ ਜਿਹੜਾ।
ਉਹ ਤਾਂ ਸਾਰਾ ਇਹਦਾ ਸਿਸਟਮ ਹੈ, ਉੱਪਰ ਦੇ ਥੱਲੇ ਪਾ ਲੈ।
ਉਹ ਯਾਰ ਐ ਢਲਮਾ ਨਾ ਹੇਠਾਂ ਨੂੰ, ਉਹ ਤਾਂ ਲੱਗੀ ਜਾਂਦਾ ਇਹਨਾਂ ਨੂੰ।
ਹਾਂ, ਨਹੀਂ ਕਹਿੰਦਾ 40 ਇੰਚ ਉੱਪਰ ਚਾਹੀਦੀ ਆ।
40 ਇੰਚ ਫਿਰ ਮੈਂ ਇਹਨੇ ਤਾਂ ਮਿਣ ਲਿਆ 40 ਇੰਚ।
ਇੱਥੇ ਹੋ ਗਿਆ ਹੁਣ।
40 ਇੰਚ ਕਿੰਨਾ ਹੁੰਦਾ ਏ? 3.5 ਫੁੱਟ ਹੁੰਦਾ। 3.5 ਫੁੱਟ ਹੋ ਗਿਆ, ਜ਼ਿਆਦਾ ਹੋ ਗਿਆ, ਨੀਵਾਂ ਹੋ ਗਿਆ, ਜ਼ਿਆਦਾ ਜ਼ਿਆਦਾ ਨੀਵਾਂ ਹੋ ਗਿਆ।
ਹੁਣ ਤਾਂ
40 ਇੰਚ।
ਅੱਲਾ ਇਹ ਯਾਰ ਯਾਰ।
ਜ਼ਿਆਦਾ ਨੀਵਾਂ ਉਸਤਾਦ ਜਿਹਾ ਬਣੀ ਗਿਆ, ਤੂੰ ਤੁਹਾਨੂੰ ਦੱਸਤਾ। ਹਾਂ ਹਾਂ,
ਚਾਚਾ ਨਾਲ ਲੱਗਿਆ ਹੋਇਆ।
ਇਹਦਾ 2 ਫੁੱਟ ਦਾ ਗੈਪ ਵੀ ਨਹੀਂ ਹੈਗਾ ਹੁਣ।
ਹਾਂ, ਹੈ ਉਹ ਨਹੀਂ, ਮੈਂ ਤੈਨੂੰ ਕਿਹਾ ਨਾ
ਚਾਚੇ ਨੂੰ ਕਿਹੜਾ ਪਤਾ ਏ, ਕਰੀ ਜਾਣਦੇ ਜਿਹੜਾ ਉਹ ਕਰਦੇ ਆ। ਲੈ ਹੁਣ ਇਹਨੇ ਆਏ ਚੱਕਣਾ। ਉਹ ਇਹਨੂੰ ਪੂਰਾ ਚੱਕੀ, ਪੂਰਾ ਚੱਕ, ਚੱਕੀ ਪੂਰਾ।
ਜ਼ਿਆਦਾ ਕਰਤਾ ਤੁਸੀਂ ਹੇਠਾਂ ਯਾਰ।
ਯਾਰ ਮੇਰੀ ਗੱਲ ਸੁਣ, ਤੈਂ ਉੱਪਰ ਚਲਾ ਕੇ ਛੱਡ ਕੇ ਚਲਾਉਣਾ ਕਿ ਥੱਲੇ ਚੱਲਣਾ?
ਉਹ ਥੱਲੇ ਦਾ ਚੱਲਣਾ ਮਾੜਾ ਜਿਹਾ ਉੱਪਰ ਚੱਕ ਕੇ ਸਾਲਾ ਸੜਕ ਪਰ ਵੱਜੇ ਕਰਨਾ ਨਾਲ ਨੀਵੀਂ ਡੋਲ ਡੂਲ ਪਰ ਮੂਹਰਾ ਨੀਵਾਂ ਏ।
ਯਾਰ ਕਿਵੇਂ ਵੱਜ ਜੂ? ਉਹ ਮੁਰਲਾ ਪਾਸਾ ਚੱਕ ਹੋਣਾ ਤੇਰਾ, ਬੱਤੀ ਵੀ ਨੀ ਲੱਗਦੀ ਉਹਦੀ ਡੰਡੇ ਸਾਈਡਿੰਗ ਨਹੀਂ। ਮੈਂ ਉਦੋਂ ਕਹਿੰਦਾ ਵੀ ਕਰ ਲੋ, ਉਹੀ ਬਕਵਾਸ ਮਾਰੀ ਜਾਂਦਾ ਬੈਠਾ।
ਕਰ ਤੇਰੇ ਮੈਂ ਦੋ ਲਾ ਦੇਣੇ ਹੁਣ। ਉਸਤਾਦ ਜਿਹਾ ਬਣੀ ਜਾ ਮੇਰਾ। ਹਾਂ, ਹੁਣ ਗੱਲ ਬਣਨੀ ਆ।
ਚੱਕ ਹੁੰਦਾ ਹੁਣ ਮੂਹਰੇ ਵਾਲੀ ਚੀਜ਼ ਚੱਕ ਹੋ ਜਾਣੀ।
ਕਿੰਨਾ ਕੁ ਕੱਸ ਦੂੰਗਾ, ਸਾਰਾ ਤਾਂ ਟਾਈਟ ਆ। ਇੱਕ ਸਾਈਡ ਨੂੰ ਇਹਨੇ ਕਾਸ ਹੋਣਾ, ਇੱਕ ਸਾਈਡ ਨੂੰ ਖੁੱਲਣਾ ਏ।
ਅੱਛਾ, ਇਹ ਚੱਕਰ ਹੈ ਇਹਦਾ।
ਹਾਂ,
ਠੀਕ ਤਾਂ ਠੀਕ ਆ, ਸਿੱਧਾ।
ਇਹਨੇ ਆਪੇ ਕਰ ਦੇਣਾ, ਲੱਗਿਆ ਤਾਂ ਹੋਇਆ ਉਹ ਉਸਤਾਦ ਜੀ।
ਹੁਣ ਮਿਲ ਲਿਆ ਤਾਂ ਕਿੰਨੇ ਇੰਚ ਪਰ ਆ ਹੁੱਕ?
ਜਦ ਅੱਜ ਕੇ ਆਹ ਲੈਵਲ ਸਿੱਧਾ ਹੋ ਗਿਆ ਨਾ ਇਹਦਾ, ਉਹ ਬਰਾਬਰ ਆ। ਉਹ ਕਈ ਕਰਾ ਦਾ ਮੇਰੇ ਵਾਲੇ ਦੀ 40 ਪਰ ਪੈਂਦੀ ਸੀ, ਉਹਦੀ ਆਹ ਚੀਜ਼ ਹੋਰ ਸ਼ੇਪ ਦੀ ਸੀ, ਇਹਦੀ ਹੋਰ ਸ਼ੇਪ ਦੀ ਆ। ਰਾਹ ਸਿੱਧਾ ਚਾਹੀਦਾ ਉਦਣ ਦਾ ਤਾਂ ਮੈਂ ਕਿਹਾ ਐਡਾ ਕੋਈ ਚੱਕਰ ਨਹੀਂ ਹੈਗਾ।
ਚਾਚੇ ਜ਼ਿਆਦਾ ਨੀਵਾਂ ਕਰਤਾ ਮੈਨੂੰ ਲੱਗਦਾ ਤਾਂ।
ਐ ਤਾਂ ਕੋਈ ਹੋ ਨਹੀਂ।
ਆਦੇ ਆਦੇ ਮਿਣਤੀ ਹੋਣ ਲੱਗੀ ਉਹਦੇ।
8 ਮਿਣੀ ਜਾਇਓ, ਹੁਣ ਭੁੱਲ ਜਾਣਾ ਮੈਂ।
1, 2,
8 ਹੋ ਗਏ।
12, 16, 20, 24, 28, 32,
34, 40,
36 ਦਾ 40 ਹੋ ਗਿਆ ਉਹਦੇ।
40 ਹੋ ਗਿਆ ਤੇ ਆ ਦੇਖ ਭਾਈ ਹੁੱਕ
ਕਿਆ ਹੁਣ ਹੁੱਕ ਮਿਲਣ ਚੱਲਿਆ ਹੈ।
ਇਹ ਨੀਵੀਂ, ਇਹ ਬੜਾ ਉੱਚਾ ਹੋਇਆ ਫਿਰ ਉਹ ਹੋ ਗਿਆ ਇਹ।
ਦੇਖ, ਹੁਣ ਦੇਖੀ ਕਿੰਨੀ ਨੀਵੀਂ ਰਹਿ ਜਾਣੀ ਇਹਦਾ
ਇਹ ਤਾਂ ਹੁੱਕ ਤੇ ਵੀ ਉੱਪਰ ਚੱਲ ਗਿਆ ਤੇਰਾ।
ਮੈਂ ਤਾਂ ਹੀ ਕਹਿੰਦਾ ਇਹਨਾਂ ਦੀ ਹੁਕਮ ਦੂਏ ਤਰ੍ਹਾਂ ਹੈ, ਇਹਨਾਂ ਦੀ ਹੋਰ
ਉੱਪਰ
ਆ ਦੇਖੋ ਇਧਰ ਮਿਣ ਕੇ ਆ ਦੇਸੀ ਨੁਕਤੇ ਨਾਲ ਹੁੱਕ ਤੇ
ਰੋਟੀ।
ਨੁਕਤਾ।
ਵੀ- ਇੱਥੇ ਤੱਕ ਤਾਂ ਹੁੱਕ ਵੀ ਖਤਮ ਹੋ ਗਈ ਉਹਦੀ ਉਹਦੇ।
ਉਹ ਦੇਖ ਕਿੱਥੇ ਪਹਿਲਾਂ ਸਹੀ ਸੀ ਫਿਰ ਇਹਦਾ ਮਤਲਬ।
ਓਏ ਇਹ ਦੂਈ ਤਰ੍ਹਾਂ ਦੇ ਆ ਇਹ, ਸਮਝਿਆ ਗੱਲ? ਇਹਨਾਂ ਵਾਲੇ ਸਿੱਧੇ ਤੇ ਆਹ ਸਾਰੇ ਦੂਏ।
ਉਹ ਸਿੱਧਾ ਸਿੱਧਾ ਕੁਛ ਨਹੀਂ ਹੈਗਾ, ਸਾਡਾ ਵੀ ਆਈਂ ਦਾ।
ਹਾਂ,
ਹਾਂ ਤੂੰ ਯਾਰ ਆ ਤਾਂ ਫਿਰ ਗੁਣ ਲੈ ਲਓ, ਆ ਤਾਂ ਛੱਡ ਦੋ ਬਸ।
ਨਹੀਂ ਗੁਣ ਦੇ ਦੇ ਬਸ।
ਮੈਂ ਵੀ ਪਹਿਲਾਂ ਤੇਰੇ ਵਾਂਗੂ ਹੀ ਚਲਾਉਂਦਾ ਰਿਹਾ ਕਰਾਹ ਨੂੰ, ਟਰੈਕਟਰ ਦਾ ਲੋਡ ਲੱਗਦਾ, ਥੱਲੇ ਰੈਲਾ ਚੱਲਣਾ
ਹਾਂ ਫਰਕ ਹੈ ਜੀ।
ਮੰਨਦਾ, ਉਹੀ ਨਹੀਂ ਬੜਕਾ ਟਾਈਪ ਬਣ ਗਿਆ।
ਐਂ ਕਰ ਕਿਤੇ ਨਹੀਂ ਇੱਕ ਗੇੜਾ ਹੋਰ ਦੇ ਤੇ ਕਾਲੇ ਵਾਲਾ ਆਹ ਲੋੜ ਦੀ ਮਾਰ ਦੇ ਤੇ ਚ ਪਤਾ ਲੱਗ ਜੂਗਾ।
ਉਹ ਆਹ ਕਰਦੇ ਚਾਚੇ ਟਾਈਟ ਯਾਰ ਇਹਨੂੰ, ਆ ਪਿੰਨਾਂ ਨੂੰ ਖੋਲ ਕਿਵੇਂ ਖੋਲੀ ਆ
ਕਾਹਨੂੰ ਫੱਟ ਮਾਰ ਕੇ ਖੋਲ ਲੈ, ਟਾਇਰ ਹੋਈ ਹੋਣੀ।
ਯਾਰ, ਪਿੰਨ ਲਿਆਏ ਤੇ ਹੈਗੀ।
ਬਾਏ ਹੋਏ ਦਾ ਫਰਕ ਬਹੁਤ ਹੈ, ਖੇਤ ਬਾਹ ਹੋਇਆ ਬਾਬੇ ਨਾ ਚੰਗੀ ਤਰ੍ਹਾਂ। ਆ ਖੇਤੀ ਨੇ ਬਾਏ ਹੋਏ ਤੇ ਦੋਹੇ ਅੱਜ 6 ਵਿੱਘੇ ਤੇ 7 8 ਵਿੱਘੇ ਜਗ੍ਹਾ ਹੋਣੀ ਇਹ 7।
ਆ ਮੁੰਡੇ ਨੂੰ ਕਿਹਾ ਵੀ ਖੇਤ ਬਾਦੇ ਐਨ ਕੱਢ ਕੇ। ਉਹ ਕੱਲ ਇੱਕ ਖੇਤ 'ਚ ਉਹਨਾਂ ਟਾਈਮ ਲੱਗ ਗਿਆ, ਦੋ 'ਚ ਨਹੀਂ ਲੱਗਿਆ ਅੱਜ।
ਅੱਜ ਦੋ ਚ ਨਹੀਂ ਲੱਗਿਆ ਉਹਨਾਂ, ਉਹੀ ਵੀ ਟਰੈਕਟਰ ਚੱਲਿਆ। ਕੱਲ ਮਿੱਟੀ ਪੱਟ ਕੇ ਲਿਜਾਣੀ ਪੈਂਦੀ ਸੀ, ਅੱਜ ਪੱਟੀ ਪਟਾਈ ਮਿਲਦੀ ਸੀ ਇਹਨੂੰ।
ਹੁਣ ਦੇਖ ਦੱਸ
ਹੁਣ ਮਾੜਾ ਜਿਹਾ ਸਲਫ ਮਾਰ ਕੇ ਉਹਨੂੰ ਚੱਕ ਕੇ ਦੇਖ ਇੱਕ ਵਾਰ।
ਪਿੰਨ ਪਾ ਲਾ ਪਹਿਲਾਂ, ਰੁਕ ਜਾ।
ਕਿਹੜੀ
ਉਹ ਹੁੱਕ ਵਾਲੀ,
ਉਹ ਆਹ ਨਾ ਅੰਦਰ ਹੁਣੇ ਆਹ ਨਟ,
ਆ ਹੁੱਕਾ ਨਹੀਂ।
ਹਾਂ ਪਿੰਨ ਕੱਢੀ ਫਿਰਦਾ ਦੇਖ ਲਾ ਹੁੱਕ ਵਾਲੀ।
ਹਾਂ
ਕਿਆ ਕਿਆ ਸੈੱਟ ਕਰਨ ਲੱਗਿਆ ਹੋਇਆ
ਆ ਘੁੰਮ ਗਿਆ ਘੁੰਮ ਗਿਆ,
ਇਹਨਾਂ ਨੂੰ ਮਿੱਟੀ ਲੱਗੀ ਹੈ।
ਰੈਂਚ ਵਾਲਾ ਉਹ ਕਰ ਲਓ।
ਹੁਣ ਤਾਂ ਗਿਆ
ਥੋੜੇ।
ਪਿੱਛੇ ਮੋੜ, ਪਿੱਛੇ ਮੋੜ ਲੈ ਚਾਚੇ, ਮਿੱਟੀ ਝੜ ਜੂ। ਹਾਂ ਆਹ ਕੰਮ ਚੱਲਣਾ ਭਾਈ। ਉਦਣ ਦਾ ਟਾਈਮ ਹੀ ਨੀ ਲੱਗਿਆ ਬਸ, ਮੈਂ ਤਾਂ ਹੱਥ ਹੀ ਨਹੀਂ ਖੋਲਿਆ। ਪਰ ਮੈਂ ਇੱਕ ਮੇਨ ਪ੍ਰੈਸ਼ਰ ਵਾਲੀ ਚੱਕਰ ਆ, ਪ੍ਰੈਸ਼ਰ ਦੀ ਇਹਦੀ ਸੈਟਿੰਗ ਬਹੁਤ ਸੋਹਣੀ ਲੱਗੀ ਮੈਨੂੰ।
ਸਾਲਾ ਸਿਰ ਦੁਖਦਾ ਅੱਜ ਮੇਰਾ।
ਹਜੇ ਤਾਂ ਬਹੁਤ ਆਪਾਂ ਕੰਟਰੋਲ ਚ ਆ ਇਹ, ਇਹਨੂੰ ਪੂਰੀ ਸਪੀਡ ਜਿੰਨਾ ਮਰਜ਼ੀ ਭਜਾ ਲਈ, ਇਹਦਾ ਇੰਨਾ ਤੇਜ਼ ਪ੍ਰੈਸ਼ਰ ਆ।
ਹਾਂ
ਡਿਸਟ੍ਰੀਬਿਊਟਰ ਦਾ ਬਹੁਤ ਫਰਕ ਆ। ਆ ਦੇਖੋ ਆ ਓਏ ਆ ਜੇ ਢਿੱਲਾ ਪਿਆ।
ਮੋਟਰ ਉਹ ਭਜਾ ਜਿੰਨਾ ਮਰਜ਼ੀ ਲੈ। ਹੈਲੋ।
ਕਾ ਸੁਣਾ ਹੈ
ਚਾਚੇ ਜਿਹੜਾ ਤੂੰ ਗੱਲ ਕਹਿੰਦਾ ਤਾਂ ਨਾ, ਸੁਣ ਲੈ ਮੇਰੀ ਗੱਲ।
ਹਾਂ
ਅੱਗੇ ਪਿੱਛੇ ਟਾਇਰ ਆ ਨਾ ਇਹਦੇ, ਤਾਂ ਵੀ ਇਹ ਉੱਭੜਦਾ ਤਾਂ ਨਾ ਜਾਂ ਮੈਂ ਤੇਜ਼ ਚਲਾਉਂਦਾ, ਜਿਹੜੇ ਮੇਰੇ ਉਰੇ ਟਾਇਰ ਤਾਂ ਨਾ ਉਹਦਾ ਆ ਫਰਕ ਤਾਂ ਲੱਗੀ ਸਮਝ।
ਹਾਂ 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 ਹਾਂ,
ਇਹਦੇ ਨਾਲ ਇਕੱਠੇ ਆ।
ਇਕੱਠੇ ਟਾਇਰ ਆ, ਟੋਏ ਤੇ ਤਾਂ ਫੇਰ ਵੀ ਗਿਰਦੇ ਆ ਇਹ। ਕਿੱਥੇ ਟੋਆ, ਇੱਕ ਟਾਇਰ ਨੇ ਉਰੇ ਸਹਿਣਾ, ਕਿੱਥੇ ਉਰੇ ਆ ਕੇ ਸਹਿਣਾ, ਇੰਨਾ ਫਰਕ ਪੈ ਜਾਂਦਾ। ਆਹੀ ਤੇ ਕਹਿੰਦਾ ਤਾਂ ਮੈਂ ਤੁਹਾਨੂੰ। ਬਾਕੀ ਬਈ ਆ ਦੋ ਕੁ ਚੀਜ਼ਾਂ ਹੁੰਦੀਆਂ, ਇੱਕ ਤਾਂ ਆਹ ਸਿੱਧਾ ਰੱਖਣਾ ਆਪਾਂ ਨੇ, ਠੀਕ ਆ, ਥੋੜਾ ਬਹੁਤਾ ਉਧਰ ਉੱਧਰ ਚੱਲ ਜਾਂਦਾ ਏ। ਇਹਦੀ ਹੁੱਕ ਉਹ ਹਿਸਾਬ ਨਾਲ ਪਾ ਲੈਣੀ ਨੀਵੀਂ। ਨਾ ਦੇਖੀ ਹੁਣ।
ਸੈਟਿੰਗ ਵੀ ਕਰਨੀ ਪੈਣੀ ਸੀ ਹੁਣ। ਆਹ ਲੱਗਿਆ ਮੈਂ ਨਾਲ, ਉਹ ਦੇਖ ਲਿਓ।
ਹਾਂ, ਡੰਡਾ ਕਸ ਹੋਣਾ।
ਹਾਂ, ਥੋੜਾ ਜਿਹਾ ਕੱਸ ਹੋਣਾ।
ਹੈ?
ਥੋੜਾ ਜਿਹਾ ਫਰਕ ਜ਼ਿਆਦਾ ਨਹੀਂ
ਨਹੀਂ, ਖੋਲ ਲੈ।
ਖੋਲ ਲੈ।
ਟਾਈਟ ਕਰਤਾ ਪੂਰਾ।
ਕਿਆ ਕਰਨਾ ਹੈ? ਢਿੱਲਾ ਕਰਨਾ, ਕਸਣਾ ਹੈ?
ਢਿੱਲਾ ਕਰਨਾ ਥੋੜਾ ਜਿਹਾ ਹੀ।
ਆ ਤਿੰਨ ਕੱਢਤਾ ਵਿੱਚ ਤੇ ਹੈ ਉਦੋਂ ਤਿੰਨ ਕਿਹੜਾ ਆ ਹੈਗਾ ਏ।
ਬਸ। ਹੋਰ।
ਥੋੜਾ ਜਿਹਾ ਹੋਰ ਲੈਣਾ।
ਹਾਂ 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 ਹਾਂ, ਗਰਮੀ ਬਹੁਤ ਆ ਬਾਈ।
ਗਰਮੀ ਹਲੇ ਵੀ ਗਰਮੀ।
ਗਰਮੀ ਤਾਂ ਹੈ ਹੈ।
ਰੋਜ਼ ਗੱਗਾ ਸਮਾਨ ਬਣਾ ਕੇ ਪਿਲਾ ਦਿੰਦਾ ਤੁਹਾਨੂੰ।
ਹੈ ਨਜ਼ਾਰਾ ਠੰਡਾ ਸਮਾਨ ਦਾ ਬਾਈ।
ਹੈਂ?
ਠੰਡਾ ਨਜ਼ਾਰਾ ਆ ਜਾਂਦਾ, ਹੱਥ ਪੈਰ ਜਦੇ ਸਭ ਐਨ ਠੰਡੇ ਹੋ ਜਾਂਦੇ ਆ।
ਹਾਂ।
ਹੈਨਾ?
ਨਹੀਂ, ਬੰਦ ਸਪੀਡ ਪਰ ਨਾ ਇੰਨਾ ਪ੍ਰੈਸ਼ਰ ਨਹੀਂ ਹੁੰਦਾ ਟਰੈਕਟਰ ਦਾ, ਦੇਖ।
ਇਹ ਤਾਂ ਐ ਚੱਕਦਾ ਜਿੱਕਣਾ ਜੇਸੀਬੀ ਵਾਲਾ ਉਹ ਘੁੰਡ ਜਿਹਾ ਚੱਕਦਾ ਹੁੰਦਾ ਏ। ਹੈਂ?
ਇੱਕਣਾ ਹੀ ਆ ਬਾਈ।
ਪ੍ਰੈਸ਼ਰ।
ਮਾੜੀ ਜਿਹੀ ਇੱਕ ਗਲੀ ਨੀਵੀਂ ਹੋ ਗਈ ਅਸਲ ਮਾ, ਇੱਕ ਗਲੀ ਹੋਰ ਚਾਹੀਦੀ ਸੀ।
ਉੱਚੀ ਉੱਚੀ ਥੋੜੀ ਜੀ।
ਆਹੋ, ਥੋੜੀ ਜਿਹੀ ਇੱਕ ਗਲੀ ਉੱਚੀ ਚਾਹੀਦੀ ਸੀ।
ਥੋੜੀ ਜੀ।
ਨਾ, ਨਾ, ਨਾ।
ਇੱਕ ਨਾ ਹੁਣ ਆ ਸੜਕ 'ਤੇ ਜਾਂਦਾ ਦੇਖ ਇੱਧਰ, ਉਹ ਹੁੱਕ ਤੇ।
ਓਏ, ਇੱਕਣਾ ਹੀ ਹੁੰਦਾ।
ਹਾਂ।
ਨਾ ਕਈ ਵਾਰ ਹੋ ਜਾਂਦਾ ਏ।
ਚੱਕਣਾ ਚੱਕ ਲਾ ਹੋਰ ਉੱਪਰ, ਫਿਰ ਸਾਈਡਾਂ ਪਰ ਨੂੰ ਮਿੱਟੀ ਕੱਢੀ ਜਾਣੀ, ਕੋਈ ਫਾਇਦਾ ਨਹੀਂ, ਫਿਰ ਕਰਾਹ ਨਹੀਂ ਭਰਨਾ।
ਹਾਂ।
ਉਹ ਤਾਂ ਉਦੋਂ ਮੈਂ ਤਾਂ ਹੀ ਛੇੜਿਆ, ਮੈਂ ਕਿਹਾ ਇੰਨੇ ਚੱਲਦਾ ਚੱਲੀ ਜਾਣਾ, ਮੈਂ ਵਿਹਲਾ ਨਹੀਂ ਤਾ ਜੀ। ਅਸਲ ਗੱਲ ਇਹ ਆ ਉਸਤਾਦ।
ਚਲੋ ਠੀਕ ਹੈ ਜੀ, ਚਲੋ ਚੱਕੋ ਸਮਾਨ ਯਾਰ, ਚੱਲੀਏ।
ਜੀ ਨਹੀਂ ਲੈ ਜੰਦ ਕਰਦਾ ਇਹਨੂੰ
ਛੰਨ ਵੀ ਲਾਉਂ ਕੱਢ ਕੇ ਅੰਦਰ ਤੇ।
ਕੱਲ੍ਹ ਨੂੰ 7 ਵਜੇ ਨਾ,
ਕਿਆ ਬਣਾਤੀ?
ਹਾਂ।
ਕੱਲ੍ਹ ਨੂੰ 8 ਵਜੇ ਮੰਡੀ ਆਹ ਕਾਲੀ ਦੇ 2 ਕਿੱਲੇ ਮਾਰ ਕੇ ਆਹ,
ਉੱਥੇ ਪੈਸਾ ਡਰੀ ਜਾਂਦੀ ਆ ਉੱਤੇ।
ਹਾਂ।
ਉਹਦੇ ਬਾਅਦ ਸ਼ਰਧਾਈ ਮੰਡੀ ਚ ਬਣਾਉਣੀ ਚਾਹੀਦੀ।
ਆਈ ਉੱਥੇ ਨੀ ਇੰਨਾ ਮੇਲਾ ਲੱਗਣਾ ਜਿੰਨਾ ਉਰੇ ਲੱਗਦਾ ਏ।
ਸਾਬਰੇ ਪਹੁੰਚ ਜਿਹੜਾ ਜਿਹਦੇ ਪੀੜੀ ਹੈ।
ਇਹ ਗੱਲ ਜ਼ਿਆਦਾ ਦੁਪਹਿਰਾ ਦੁਪਹਿਰਾ ਹੁੰਦਾ ਹੀ।
ਤੇ ਛੱਡ ਦੇ ਤੂੰ।
ਜਾਂ 50 ਰੁਪਏ ਦਾ ਗਲਾਸ ਮਿਲਦਾ ਜਾਂ ਫ੍ਰੀ ਮਿਲਣੀ ਆ, 10 10 ਗਲਾਸ ਸੁੱਟਦੇ ਅਗਲੇ।
ਹਾਂ।
100 ਕਿੰਨੇ ਦੀ ਹੋ ਗਈ? 500 ਦੀ ਹੋ ਗਈ। 500 ਦੀ ਫ੍ਰੀ ਦੀ ਮਿਲਣੀ ਆ, ਨੱਠੇ ਜਾਉਂਗੇ ਤਾਂ।
500 ਦੀ। ਬਾਕੀ
ਯਾਰ ਆਹ ਹਿਸਾਬ ਤਾਂ ਆਪਾਂ ਬਹੁਤ ਪੈਸਿਆਂ ਦੀ ਪੀ ਜਾਂਦੇ ਆ, 5000 ਦੀ ਬਣਾ ਕੇ ਪੀ ਜਾਂਦੇ ਥੋੜੇ ਜਿਹੇ ਪੈਸਿਆਂ ਦੀ।
ਹੋਰ।
ਚੱਲ ਸਾਰੀ ਗਾਰੀ ਹਨਾ। ਆਹ ਦੇਖ ਲਾ, 15 ਲੀਟਰ ਦਾ ਦੱਸਦਾ ਕਿੰਨੇ ਗਲਾਸ ਪੈਂਦੇ ਜੇ ਸਾਰੇ ਪੀ ਜਾਂਦੇ ਆ।
ਭਰ ਕੇ ਬਣਾਉਂਦੇ ਆ।
ਕੈਂਪਰ ਬਾਈ ਆ ਰੋਜ਼ ਭਰ ਕੇ, ਕੱਲ ਤਾਂ ਬਾਲਟੀ ਵੀ ਦੀ ਦੇ ਨਾਲ।
ਇਹਨਾਂ ਬਾਲਟੀ ਵੀ ਨਹੀਂ ਕਰਤਾ।
ਪਰ ਇੱਕ ਗੱਲ ਆ ਚਾਚੇ, ਜੋ ਮਰਜ਼ੀ ਕਹੀ ਜਾ, ਗਰਮੀ ਨਹੀਂ ਲੱਗਦੀ।
ਹਾਂ, ਗਰਮੀ
ਰਾਤ ਮੈਂ ਅੰਦਰ ਹੀ ਪੈ ਗਿਆ, ਗੱਗਾ ਵੀ ਰਾਤ ਅੰਦਰ ਪਿਆ, ਦੇਖ ਲੈ ਪੱਖਾ ਚਲਾ ਕੇ ਪਏ ਰਹੇ।
ਹੂੰ
ਫਰਕ ਆ, ਠੰਡੀ ਹੈ ਇਹ ਚੀਜ਼।
ਇਹ ਤਾਂ ਰੋਜ਼ੇ ਬਣੇ ਕਰੂੰਗੀ ਹੁਣ।
ਇਹਦੇ ਮੇਰੇ ਵਾਲਾ ਬਾਈ ਠੰਡੇ ਛੱਡਤੇ।
ਹਾਂ ਜਸ਼ਨ, ਵਧੀਆ ਸਮਾਨ।
ਫਰਕ ਆ, ਵਧੀਆ ਬਾਈ।
ਤੇ ਪਰਸੋਂ ਦੇ ਠੰਡੇ ਨਹੀਂ ਪੀਤੇ, ਵਧੀਆ ਚੀਜ਼ ਆ।
ਹਾਂ ਬਾਈ ਠੰਡੇ ਛੱਡਤੇ ਹੁਣ ਮਾਲਾ ਵਾਲਿਆਂ ਨੇ, ਹੁਣ ਇੱਧਰ ਨੂੰ ਹੋ ਗਏ
ਠੰਡੇ ਸਾਲੇ ਇਨਫੈਕਸ਼ਨ ਕਰਦੇ।
ਜਿਹੜਾ ਬੰਦਾ ਆਪਾਂ ਇੱਕ ਮਿਲਣ ਆਏ ਕਰਨਾ, ਇਹੀ ਭਲਾਈ ਕਰਨਾ ਹੁਣ।
ਜਦੇ। ਹਾਂ ਜਗ੍ਹਾ
ਜਦੇ ਕੋੜ ਤੇ ਕਰਨਾ।
ਲਿਆ ਕੇ ਰੱਖਦੇ ਆ ਸਮਾਨ।
ਉਹ ਲਿਆਉਣਾ
ਆ
ਉਹ ਸੋਟਾ ਬੜਾ ਲਿਆਓ ਬਜਣਾ
ਚਾਚੇ, ਸੋਟਾ ਲਿਆਉਣਾ ਬੜਾ
ਸੋਟਾ ਬੜਾ ਲਿਆਓ।
ਇੱਕ ਗਲੀ ਉੱਪਰ ਪਾਣੀ ਜਿਹੜਾ ਮੂਹਰੋਂ ਟੇਢਾ ਰਹਿੰਦਾ ਨਾ, ਇਹ ਟੇਢਾ ਨਹੀਂ ਰਹਿਣਾ।
ਯਾਰ, ਇੱਕ ਤਾਂ ਮੰਨਦੇ ਹੀ ਨਹੀਂ ਬੰਦੇ। ਉਹ ਇਹਦਾ ਟੇਢਾ ਹੋਣਾ ਹੀ ਆ, ਫਿਰ ਡੰਡੇ ਦੀ ਸੈਟਿੰਗ ਲਾ ਲਾ। ਮੇਰੇ ਵਾਲਾ ਮੈਂ ਤੈਨੂੰ ਵੀਡੀਓ ਦਿਖਾਉਣਾ, ਮੇਰੇ ਵਾਲਾ ਚੱਕੇ ਵੇ ਦੀ ਲਿਫਟ ਦੇਖ ਲਈ।
ਲੈ ਦਿਖਾ।
ਖੜ ਜਾ ਇੰਨੇ ਬਲੌਗ ਚੱਲਦਾ ਉਹਦੇ, ਬਲੌਗ ਬਣਦਾ ਫੋਨ 'ਤੇ, ਤੈਨੂੰ ਦਿਖਾ ਦਿੰਦਾ।
ਤਾਂ ਬਣਾਉਣੀ ਆ ਲੈ।
ਕੱਢ ਲਾ ਬਲੌਗ ਮੇਰੇ ਵਾਲਾ।
ਉਹ ਚਲੋ ਚਲੋ ਉੱਠੋ ਹੁਣ, 5-6 ਵੱਜ ਗਏ ਸਾਲੇ।
ਚਲੋ ਬਾਕੀ ਬਾਈ ਠੀਕ ਆ ਜੀ, ਅੱਜ ਦਾ ਬਲੌਗ ਇੰਨਾ ਕੀ ਆ।
ਚਲੋ ਬਾਈ, ਚਲੋ ਯਾਰ। ਹਾਂ, ਸਤਿ ਸ੍ਰੀ ਅਕਾਲ ਜੀ। ਆਪਣਾ ਤੇਰਾ
ਜਸ਼ਨ ਨਾਲ ਤਾਂ ਕੱਲੂ ਨਿਬੜੂਗਾ ਬਾਈ, ਹਲੇ ਵੀ ਨੀ ਨਿਬੜਿਆ ਹੈਗਾ।
ਨਹੀਂ ਨਹੀਂ, ਇਹ ਤਾਂ ਇੱਕ ਅੱਧਾ ਰੱਖਣਾ ਕੀਲਾ ਉਹਦੇ ਛਾਵਾਂ ਵਧੀਆ ਲੋਟ ਆ ਕੰਮ। ਦੁਪਹਿਰੇ ਦੁਪਹਿਰੇ
ਰੌਣਕ ਮੇਲਾ ਵਧੀਆ ਲੱਗ ਜਾਂਦਾ ਨੇੜੇ ਆ ਪਿੰਡ ਦੇ।
ਤੇ 2 ਦਿਨ ਹੋ ਗਏ, 3 ਦਿਨ ਪੂਰੇ ਕਰਨੇ ਉਹਦੇ ਵਾਲੇ ਸ਼ਰਦਈ ਵਾਲੇ।
ਕੱਲ ਨੂੰ ਸਵੇਰੇ ਆਪਣੇ ਮੰਡ 'ਚ ਮਾਰ ਕੇ ਦੁਪਹਿਰਾ ਉਰੇ ਆ ਜਾ।
ਹਾਂ, ਸਵੇਰੇ ਸਾਜਰੀ ਮੰਡ ਲੰਘ ਜਾਣਾ ਮੈਂ ਪਰਲੀ ਸਾਈਡ ਪਰ
ਪਹਿਲਾਂ ਮੰਡ ਮੰਡ ਮਾਰਿਆ ਉਹ।
ਬਾਹਰਲੀ ਸਾਈਡ ਦੀ ਜਾਣਾ ਸਵੇਰੀਏ। ਪਹਿਲਾਂ ਮਿੱਟੀ ਪਾ ਲਾਉਣੀ ਉਹਨਾਂ ਨੇ, ਜਾਂ ਸਾਈਡਾਂ ਸਾਫ਼ ਕਰਕੇ ਖਾਹ ਸਾਫ਼ ਕਰੀ ਉਹਨਾਂ ਨੇ।
ਨਿਬੜ ਜੂਗਾ ਨਹੀਂ।
ਕੱਲ ਦੀ ਦਿਹਾੜੀ ਉਹਨਾਂ ਨੇ ਉਹ ਲਾਉਣਾ, ਉਰਲੇ ਹੀ ਕਰਿਆ ਜਿਹੜਾ ਤਿਆਰ ਆ ਤੂੰ।
ਹਾਂ
ਸਾਂਝੇ ਸਾਂਝੇ ਕਰਿਆ,
ਆਹ
ਉਹਨਾਂ 'ਚ ਪਾਣੀ ਜਿਹਾ ਪੈਂਦਾ ਤਾਂ ਮੈਂ ਸੈੱਟ ਕਰਿਆ ਤਾਂ ਮੈਂ ਪਾਣੀ ਜਿਹਾ ਸੁੱਕ ਜਾਵੇ।
ਸਾਂਝੇ ਕਰਿਆ।
ਕੀ ਗਿਆ ਉਹ ਉਂਦੀ ਸੋਪਾ ਕਿੱਥੇ ਆ?
ਠੀਕ ਹੈ, ਠੀਕ ਹੈ। ਚਲੋ ਬਾਈ ਠੀਕ ਹੈ ਜੀ, ਸਤਿ ਸ਼੍ਰੀ ਅਕਾਲ। ਉਹਦੇ ਪਰੇ ਪਿਆ ਟਰੈਕਟਰ ਪਰ।
ਰੱਖ ਲਿਆ।